ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਮੁਰਦਾਬਾਦ। ਇੱਥੋਂ ਦਾ ਕੀ ਹੇਰਾ ਫੇਰੀ ਨਹੀਂ ਚਲੇਗੀ।
ਇੱਕ ਪਾਸੇ ਕਿਸਾਨਾਂ ਦੇ ਵੱਲੋਂ ਖੇਤੀ ਕਾਨੂੰਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਇਸੇ ਦੇ ਚਲਦੇ ਅੱਜ ਹਲਕਾ ਲੰਬੀ ਦੇ ਪਿੰਡ 'ਚ ਅਨਾਜ ਮੰਡੀਆਂ 'ਚ ਝੋਨੇ ਦੀ ਖਰੀਦ ਨਾ ਹੋਣ ਦੇ ਵਿਰੋਧ 'ਚ ਅੱਜ ਕਿਸਾਨਾਂ ਦੇ ਵੱਲੋਂ ਨੈਸ਼ਨਲ ਹਾਈਵੇ ਨੰਬਰ ਨੌਂ ਤੇ ਮਲੋਟ ਲੰਬੀ ਦੇ ਵਿੱਚ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਕਿਸਾਨ ਯੂਨੀਅਨ ਦੇ ਪ੍ਰਧਾਨ ਅਤੇ ਕਿਸਾਨਾਂ ਨੇ ਦੱਸਿਆ ਕਿ ਹਲਕਾ ਲੰਬੀ ਦੇ ਪਿੰਡ 'ਚ ਬਣੀ ਅਨਾਜ ਮੰਡੀ 'ਚ ਮਾਰਕਫੈਡ ਦੇ ਵੱਲੋਂ ਝੋਨੇ ਦੀ ਖਰੀਦ ਕੀਤੀ ਜਾ ਰਹੀ ਸੀ।
ਹਾਂਜੀ ਪ੍ਰਧਾਨ ਜੀ, ਜਿਹੜਾ ਧਰਨਾ ਲਾਇਆ, ਕੀ ਮ- ਮਕਸਦ ਕੀ ਹੈ ਜੀ, ਇਹਦਾ ਕੀ ਮੁੱਦਾ ਹੈ?
ਇਹਨਾਂ ਨੂੰ ਨਵੇਂ ਜਿਹੜੇ ਨਵੇਂ ਸੰਕਟਾਂ ਦੇ ਵਿੱਚ ਧੱਕਣ ਜਾ ਰਹੀ ਹੈ।
ਮੈਂ ਜੀ ਗੁਰਪਾਲ ਸਿੰਘ, ਪ੍ਰਧਾਨ, ਭਾਰਤੀ ਯੂਨੀਅਨ ਏਕਤਾ ਉਗਰਾਹਾਂ, ਬਲਾਕ ਲੰਬੀ।
ਹੁਣ ਜਦੋਂ ਆਪਾਂ ਇਹਨਾਂ ਆਰਡੀਨੈਂਸਾਂ ਦੇ ਖਿਲਾਫ ਲੜ ਹੀ ਰਹੇ ਆ ਕੇਂਦਰ ਸਰਕਾਰ ਦੇ ਖਿਲਾਫ, ਤਾਂ ਹੁਣ ਕੱਲ ਨੂੰ ਆਪਾਂ ਡੈਪੂਟੇਸ਼ਨ ਤੇ ਜਾ ਕੇ ਇਹ ਵੀ ਮੰਗ ਪੱਤਰ ਦੇਣੇ ਆ ਕਿ ਜਿਹੜੇ ਸਾਡੇ ਕਿਸਾਨਾਂ ਤੇ ਪਰਾਲੀ ਦੇ ਪਰਚੇ ਪਾਏ ਆ, ਉਹ ਵੀ ਰੱਦ ਕਰਨੇ ਕਰਾਉਣੇ ਆਪਾਂ।
ਅਸੀਂ ਧਰਨਾ ਇਸ ਕਰਕੇ ਲਾਇਆ ਹੈ ਕਿ ਝੋਨੇ ਦੀ ਖਰੀਦ ਦੀ ਸਮੱਸਿਆ ਆ ਰਹੀ ਹੈ। ਮੰਡੀਆਂ 'ਚ ਬੈਠੇ ਸਾਡੇ ਕਿਸਾਨਾਂ ਨੂੰ ਲਗਭਗ ਮਹੀਨਾ ਹੋ ਗਿਆ, ਪਰ ਅਜੇ ਤੱਕ ਜਿਹੜੇ ਹੈਗੇ ਆ ਇਸ ਲੰਬੀ ਖੇਤਰ ਤੇ ਵਿਸ਼ੇਸ਼ ਕਰਕੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਇਹ ਸਮੱਸਿਆ ਆਈ ਹੋਈ ਹੈ ਕਿ ਕਿਸਾਨਾਂ ਨੂੰ ਖੱਜਲ ਕੀਤਾ ਜਾ ਰਿਹਾ ਹੈ।
ਤੇ ਅੱਗੇ ਛੱਬੀ ਸਤਾਈ ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਵੀ ਹੈ, ਤਾਂ ਉਸ ਤਿਆਰੀ ਦੇ ਵਿੱਚ ਵੀ ਆਪਾਂ ਪੈਣਾ ਹੈ ਤੇ ਫੰਡ ਵੀ ਆਪਾਂ ਇਕੱਠੇ ਕਰਨੇ ਆ।
ਜਿਹੜੇ ਇੰਸਪੈਕਟਰ ਆਉਂਦੇ ਨੇ ਜਾਂ ਵਿਸ਼ੇਸ਼ ਕਰਕੇ ਡੀਐਮ ਇੱਥੇ ਜਿਹੜਾ ਮੁਕਤਸਰ ਹੈ, ਉਹਨੇ ਸਾਨੂੰ ਲੱਗਦਾ ਵੀ ਉਹਨਾਂ ਨੇ ਹਦਾਇਤਾਂ ਕੀਤੀਆਂ ਥੱਲੇ ਇੰਸਪੈਕਟਰਾਂ ਨੂੰ, ਉਹ ਸ਼ੈਲਰ ਮਾਲਕਾਂ ਨਾਲ ਰਲ ਕੇ ਕਿਸਾਨਾਂ ਨੂੰ ਖੱਜਲ ਕਰ ਰਹੇ ਨੇ, ਜਿਹਦਾ ਕਰਕੇ ਚਾਰ ਚਾਰ ਕਿਲੋ ਕਾਟ, ਪੰਜ ਪੰਜ ਕਿਲੋ ਕਾਟ ਤੇ ਐਂ ਝੋਨਾ ਖਰੀਦ ਰਹੇ ਨੇ।
ਸੋ ਸਾਰੇ ਕਿਸਾਨਾਂ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਹੈ ਲਾਮ ਸ਼ਾਲ ਇਕੱਠ ਕਰਕੇ ਆਪਾਂ ਦਿੱਲੀ ਚੱਲੀਏ, ਤਾਂ ਜੋ ਇਹਨਾਂ ਕਾਲੇ ਆਰਡੀਨੈਂਸਾਂ ਨੂੰ ਖਤਮ ਕਰਾਉਣ ਦੇ ਵਿੱਚ ਸਫਲ ਹੋ ਸਕੀਏ। ਇੰਨੀਆਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸੰਘਰਸ਼ ਹਿੱਕ ਲੜਨ ਵਾਲੇ ਲੋਕਾਂ ਦਾ।
ਜਿਹੜਾ ਕੋਈ ਕਾਟ ਦਿੰਦਾ ਉਹਦਾ ਝੋਨਾ ਖਰੀਦਦੇ ਨੇ ਤੇ ਦੂਜਾ ਝੋਨਾ ਸਾਡੇ ਜਿਹੜੇ ਹੈਗੇ ਆ ਬਹੁਤ ਸਾਰੇ ਕਿਸਾਨ ਜਿਹੜੇ ਉਹ ਮੰਡੀਆਂ 'ਚ ਬੈਠੇ ਨੇ।
ਬਹੁਤ ਧੰਨਵਾਦ ਜੀ ਵਿਸ਼ਾਲ ਸਿੰਘ ਸਿੱਖਾਂ ਵਾਲੀ, ਜਿਨ੍ਹਾਂ ਨੇ
ਅਸੀਂ ਪਰਸੋਂ ਵੀ ਸੜਕ ਜਾਮ ਕੀਤੀ ਸੀਗੀ ਲੰਬੀ ਤਹਿਸੀਲ ਅੱਗੇ, ਉਦੋਂ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਝੋਨਾ ਖਰੀਦਾਂਗੇ।
ਕਿਹਾ ਕਿ ਜਿਵੇਂ ਸਾਡੀ ਪੁੱਤਾਂ ਵਾਂਗ ਪਾਲੀ ਫਸਲ ਹੈ ਜੋ ਅੱਜ ਠੁੱਡੇ ਵੱਜ ਰਹੇ ਹੈ, ਠੁੱਡੇ ਵੱਜਦੇ ਮੰਡੀਆਂ 'ਚ, ਠੁੱਡੇ ਵੱਜਦੇ ਫਸਲਾਂ ਨੂੰ ਲੋਕੋ ਮੰਡੀਆਂ ਰੋਲੇ ਕਿਸਾਨੀ, ਜਿਵੇਂ ਕਿਸੇ ਨੇ ਠੀਕ ਲਿਖਿਆ, ਉਹ ਗੱਲ ਅੱਜ ਸਾਡੇ ਨਾਲ ਜੋ ਸਾਡੀਆਂ ਸਰਕਾਰ, ਅਸੀਂ ਕਹਿ ਦਿੰਦੇ ਵੀ ਸਰਕਾਰਾਂ ਸਾਡੀਆਂ, ਪਰ ਇਹ ਨਹੀਂ ਸਿਰਫ ਵੋਟਾਂ ਲੈਣ ਵਾਸਤੇ ਆਪਣੇ ਜਿਵੇਂ ਕਹਿੰਦੇ ਹੁੰਦੇ ਨਾ ਕਿ ਬਜ਼ੁਰਗ ਸਾਨੂੰ ਕਿਹਾ ਕਰਦੇ ਸਨ ਕਿ ਜਦੋਂ ਇਹ ਪਿੰਡਾਂ ਦੇ ਵਿੱਚ ਆਉਂਦੇ ਆ ਤਾਂ ਆਪਾਂ ਉਹਨਾਂ ਸਿਰਫ ਭੇਡਾਂ ਵਾਂਗੂ ਲੋਕ ਜਾਣਦੇ ਆ, ਇਹ ਜਿਹੜੇ ਹੁੰਦੇ ਆ ਹਾਕਮ ਲੋਕ ਹੁੰਦੇ ਆ ਤੇ ਸਾਡੀ ਉੱਨ ਲਾਉਣਾ, ਜਿਵੇਂ ਕਹਿੰਦੇ ਹੁੰਦੇ ਆ, ਉਹ ਚਾਹੁੰਦੇ ਆ ਸਿਰਫ ਤੇ ਸਿਰਫ।
ਉਹਦੇ ਵਿੱਚ ਜਿਹੜੀ ਹਾਕੂ ਵਾਲਾ ਮੰਡੀ, ਜਿਹੜੀ ਤੇਲੀਆਂ ਵਾਲੀ ਢਾਣੀ, ਇਸੇ ਤਰ੍ਹਾਂ ਜਿਹੜੇ ਹੈਗੇ ਨੇ ਆਪਣਾ ਭੁੱਲਰ ਵਾਲਾ, ਰੋੜਾ ਵਾਲੀ, ਸਿੱਖ ਵਾਲਾ ਤੇ ਕਿੱਲਿਆਂ ਵਾਲੀ, ਚੰਨੂ, ਲਾਲਬਾਈ ਤੇ ਬਾਦਲ ਮਿਰਹੜੀ, ਆਹ ਤਾਂ ਬਿਲਕੁਲ ਸਾਡੇ ਸਾਹਮਣੇ ਮਤਲਬ ਆ ਗਈ ਜਿਹੜੀ ਲਿਸਟ ਇਹਨਾਂ ਦੀ। ਬਾਕੀ ਸਾਰੀਆਂ ਮੰਡੀਆਂ ਵਿੱਚ ਇਹ ਹਾਲ ਹੈ ਕਿ ਕਿਸਾਨ ਬੈਠੇ ਨੇ ਮੰਡੀਆਂ ਵਿੱਚ, ਪਰ ਅਧਿਕਾਰੀ ਉਹ ਝੋਨਾ ਨਹੀਂ ਖਰੀਦ ਰਹੇ ਤੇ ਉਹ ਕਾਰਡ ਦੀ ਗੱਲ ਕਰ ਰਹੇ ਨੇ, ਜਿਹਦਾ ਕਰਕੇ ਅਸੀਂ ਕਹਿੰਦੇ ਆ ਕਿ ਆਹ ਫਿਰ ਸਰਕਾਰੀ ਭਾਅ ਦਾ ਕੀ ਮਤਲਬ ਰਹਿ ਗਿਆ ਜੇ ਕਾਟ ਹੀ ਕਟਾਉਣੀ ਹੈ, ਕਾਹਦੇ ਵਾਸਤੇ ਕਾਟ?
ਬਾਕੀ ਆਪਦੇ ਲਾਣੇ ਘਰਾਣੇ, ਇਹਨਾਂ ਦੀ ਜਮਾਤ ਹੋਰ ਹੈ, ਸਾਡੀ ਪਿੰਡੀ ਲੋਕਾਂ ਦੀ ਜਮਾਤ ਹੋਰ ਹੈ। ਜਮਾਤ ਦੇ ਪ੍ਰਤੀ ਬੜੇ ਸੁਚੇਤ ਹੈ, ਬੜੇ ਵਧੀਆ, ਜਿਵੇਂ ਕਹਿੰਦੇ ਹੁੰਦੇ ਆ ਆਪਣੀ ਜਮਾਤ ਦੇ ਪ੍ਰਤੀ ਬੜਾ ਹੇਜ ਰੱਖਦੇ, ਹੇਜ ਪਿਆਜ ਰੱਖਦੇ ਆ।
ਮਹੀਨਾ ਮਹੀਨਾ ਤੱਕ ਵੀ ਜੇ ਇਹ ਸੱਪ ਕੱਢਦੇ ਨੇ, ਇਹ ਕਹਿੰਦੇ ਨੇ ਕਿ ਮਸਚਰ ਹੈ, ਤਾਂ ਮਹੀਨੇ ਤਾਂ ਫਿਰ ਤਾਂ ਇਹਦਾ ਮਸਚਰ ਤਾਂ ਹੁਣ ਸਿੱਲ ਵਾਲਾ ਮੌਸਮ ਹੈ, ਇਹ ਗਾਂਹ ਵੀ ਆਈ ਜਾਊਗਾ।
ਸੋ ਆਪਣੇ ਅਗਲੇ ਬੁਲਾਰੇ ਦਵਿੰਦਰ ਸਿੰਘ ਮਾਨਾ ਨੇ ਸੰਬੋਧਨ ਕਰਨਾ ਸੀ, ਭਾਈ ਉਹ
ਇਸ ਕਰਕੇ ਆਹ ਖੋਟੀ ਨੀਤ ਹੈ ਇਹਨਾਂ ਦੀ। ਇਹ ਸਾਨੂੰ ਲੱਗਦਾ ਹੈ ਵੀ ਜਾਂ ਤਾਂ ਇਹ ਪੰਜਾਬ ਸਰਕਾਰ ਦਾ ਹੀ ਇਹਦੇ ਵਿੱਚ ਕੋਈ, ਕਿਉਂਕਿ ਪਹਿਲਾਂ ਤਾਂ ਉਹਨਾਂ ਨੇ ਕਹਿਤਾ ਸੀ ਫੋਕਲ ਪੁਆਇੰਟਾਂ ਤੋਂ ਅਸੀਂ ਝੋਨਾ ਖਰੀਦਣਾ ਨਹੀਂ, ਪਰ ਜਦੋਂ ਕਿਸਾਨਾਂ ਦਾ ਵਿਰੋਧ ਆਇਆ ਉਹਨਾਂ ਨੇ ਇਹ ਗੱਲ ਤਾਂ ਵਾਪਸ ਲੈ ਲਈ, ਹੁਣ ਕਹਿਤਾ ਵੀ ਇਹ ਖਰੀਦਾਂਗੇ, ਪਰ ਅਜੇ ਤੱਕ ਵੀ ਜਿਹੜਾ ਹੈਗਾ ਉਹ ਝੋਨਾ ਖਰੀਦ ਨਹੀਂ ਰਹੇ। ਤੇ ਅੱਜ ਸਾਨੂੰ ਜਦੋਂ ਅਧਿਕਾਰੀਆਂ ਨਾਲ ਗੱਲ ਹੋਈ, ਅਜੇ ਤੱਕ ਵੀ ਉਹਦਾ ਸਮੱਸਿਆ ਦਾ ਪਰਸੋਂ ਸਾਨੂੰ ਜਿਹੜਾ ਕਹਿੰਦੇ ਸੀ ਉਹਦਾ ਹੱਲ ਨਹੀਂ ਕੀਤਾ। ਅੱਜ ਸਾਨੂੰ ਮਜਬੂਰ ਫਿਰ ਜਿਹੜੀ ਜੀਟੀ ਰੋਡ ਜਾਮ ਇੱਥੇ ਮਾਹੂਆਣਾ ਨਹਿਰਾਂ ਦੇ ਕੋਲੇ ਉਹ ਕਰਨੀ ਪਈ ਹੈ ਤਾਂ ਕਿ ਸਾਡਾ ਜਿਹੜਾ ਝੋਨਾ ਖਰੀਦਿਆ ਜਾਵੇ, ਪਰ ਅਜੇ ਤੱਕ ਕੋਈ ਵੀ ਸਾਡੀ ਗੱਲ ਸੁਣਨ ਵਾਸਤੇ ਅਧਿਕਾਰੀ ਨਹੀਂ ਪਹੁੰਚਿਆ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਸੰਘਰਸ਼ ਦੇ ਮੈਦਾਨ ਵਿੱਚ ਨਿੱਤਰਿਆਂ ਨੂੰ ਆਪਾਂ ਨੂੰ ਤਕਰੀਬਨ ਦੋ ਮਹੀਨੇ ਹੋ ਚੁੱਕੇ ਹੈ।
ਇਸ ਕਰਕੇ ਆ ਸਾਡਾ ਰੋਸ ਹੈ ਕਿ ਕੈਪਟਨ ਸਰਕਾਰ ਜਿਹੜੀ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਪਰ ਆਹ ਜਿਹੜਾ ਉਹਦਾ ਚਿਹਰਾ ਮੋਹਰਾ ਵੀ ਆ ਗਿਆ ਨੰਗਾ, ਕਿ ਇੱਕ ਪਾਸੇ ਕਹਿੰਦੇ ਆ ਖੇਤੀ ਕਾਨੂੰਨਾਂ ਦਾ ਅਸੀਂ ਵਿਰੋਧ ਕਰਦੇ ਹਾਂ, ਅਸੀਂ ਕਿਸਾਨਾਂ ਦੇ ਨਾਲ ਹੈ, ਦੂਜੇ ਪਾਸੇ ਆਹ ਸਾਡੇ ਵਾਸਤੇ ਪਹਿਲਾ ਨਿਸ਼ਾਨਾ ਜਿਹੜੀ ਕੇਂਦਰ ਸਰਕਾਰ ਸੀ, ਸਾਡੀ ਲੜਾਈ ਚੱਲ ਰਹੀ ਸੀ ਖੇਤੀ ਕਾਲੇ ਕਾਨੂੰਨਾਂ ਦੇ ਖਿਲਾਫ, ਪਰ ਆਹ ਸਾਨੂੰ ਦੂਜੇ ਨੰਬਰ ਤੇ ਰੱਖਿਆ ਸੀ ਕੈਪਟਨ ਨੂੰ।
ਅੱਜ ਵਾਲਾ ਜਿਹੜਾ ਆਪਣਾ ਇਹ ਸੰਘਰਸ਼ ਹੈ, ਇਸ ਦੀ ਆਪਾਂ ਨੂੰ ਉਮੀਦ ਨਹੀਂ ਸੀ, ਕਿਉਂਕਿ ਇਹ ਸੰਘਰਸ਼ ਆਪਾਂ ਨੂੰ ਪੰਜਾਬ ਸਰਕਾਰ ਤੇ ਆਪਣੇ ਪੰਜਾਬ ਦੇ ਜੋ ਪ੍ਰਸ਼ਾਸਨਿਕ ਅਧਿਕਾਰੀ ਹੈ, ਆਪਣੇ ਪਰਿਵਾਰਾਂ ਦੇ ਵਿੱਚੋਂ ਲੱਗੇ ਹੋਏ ਮੁਲਾਜ਼ਮ, ਇਹਨਾਂ ਦੀ ਵਜ੍ਹਾ ਕਰਕੇ ਲਾਉਣਾ ਪਿਆ। ਇਹਨਾਂ ਤੋਂ ਆਪਾਂ ਨੂੰ ਆਸ ਸੀ ਅੱਜ ਦੇ ਟਾਈਮ ਦੇ ਵਿੱਚ ਕਿ ਸੈਂਟਰ ਸਰਕਾਰ ਨਾਲ ਆਪਣਾ ਜੋ ਐਡਾ ਵੱਡਾ ਮੁੱਦਾ ਬਣਿਆ ਹੋਇਆ ਇਹਨਾਂ ਆਰਡੀਨੈਂਸਾਂ ਦਾ, ਵੀ ਅੱਜ ਦੇ ਦਿਨ ਤੇ ਇਹ ਆਪਣੇ ਪ੍ਰਸ਼ਾਸਨਿਕ ਅਧਿਕਾਰੀ ਤੇ ਪੰਜਾਬ ਸਰਕਾਰ ਆਪਣਾ ਸਾਥ ਦੇਊਗੀ।
ਪਰ ਅਸੀਂ ਆਹ ਜਿਹੜਾ ਹੁਣ ਪਤਾ ਲੱਗ ਗਿਆ ਕਿ ਇਹ ਜਿੱਥੇ ਆ ਝੋਨੇ ਦੀ ਖਰੀਦ ਦੇ ਵਿੱਚ ਕਿਸਾਨਾਂ ਨੂੰ ਖੱਜਲ ਕਰੀ ਜਾਂਦੇ ਆ, ਉੱਥੇ ਪਰਾਲੀ ਵਾਲੇ ਕੇਸ ਕੈਪਟਨ ਸਰਕਾਰ ਨੇ ਵੀ ਪਾਏ ਆ। ਇਸੇ ਤਰ੍ਹਾਂ ਜਿਹੜੇ ਕੋਵਿਡ ਉੱਨੀ ਵਾਲੇ ਸਾਡੇ ਆਗੂਆਂ ਤੇ ਕੇਸ ਪਾਏ ਆ, ਉਹ ਵਾਪਸ ਨਹੀਂ ਲਏ ਅਜੇ ਤੱਕ।
ਪਰ ਇਹਨਾਂ ਨੇ ਆਪਣਾ ਉਹ ਪਿਛਲੇ ਸਮੇਂ ਵਾਲਾ ਰਵੱਈਆ, ਜੋ ਮਿਹਨਤੀ ਲੋਕਾਂ ਦਾ ਮਾਸ ਨੋਚ ਕੇ ਖਾਣ ਵਾਲਾ, ਉਹੀ ਇਹਨਾਂ ਨੇ ਰੱਖਿਆ।
ਉਹਦੇ ਸੰਬੰਧੀ ਅਸੀਂ ਕੱਲ੍ਹ ਨੂੰ ਜਿਹੜਾ ਮੰਗ ਪੱਤਰ ਵੀ ਦੇਣਾ ਡੀਸੀ ਦਫ਼ਤਰ ਅੱਗੇ। ਇਸ ਕਰਕੇ ਸਾਡਾ ਤਾਂ ਇਹ ਸੀ ਕਿ ਅਸੀਂ ਪਹਿਲਾਂ ਵੱਡੀ ਲੜਾਈ ਜਿਹੜੀ ਕਾਲੇ ਕਾਨੂੰਨਾਂ ਦੇ ਖਿਲਾਫ ਉਹ ਲੜਨੀ ਹੈ, ਪਰ ਹੁਣ ਸਾਨੂੰ ਮਜਬੂਰ ਕੀਤਾ ਹੈ ਕਿ ਆਹ ਜਿਹੜਾ ਪੰਜਾਬ ਸਰਕਾਰ ਦਾ ਰਵੱਈਆ ਵੀ ਕਿਸਾਨਾਂ ਪ੍ਰਤੀ ਇਹ ਆ ਗਿਆ।
ਅੱਜ ਵੀ ਇੱਥੋਂ ਦਾ ਡੀਐਮ ਗੁਰਮਨ ਸਿੰਘ ਧਾਲੀਵਾਲ, ਉਹ ਆਪਣੇ ਨਿੱਜੀ ਛੋਟੇ ਅਫਸਰਾਂ ਦੇ ਨਾਲ ਰਲ ਕੇ, ਮਾਰਕਫੈੱਡ ਦੇ ਨਾਲ ਰਲ ਕੇ ਮੋਟੇ ਪੈਸੇ ਕਮਾ ਰਿਹਾ।
ਇਸ ਕਰਕੇ ਅੱਜ ਅਸੀਂ ਸੜਕਾਂ ਤੇ ਬੈਠੇ ਹਾਂ ਕਿ ਪੰਜਾਬ ਸਰਕਾਰ ਸੁਣ ਲੇ, ਕੰਨ ਜਿਹੜਾ ਹੈਗਾ ਖੋਲ੍ਹ ਕੇ, ਕਿ ਜੇ ਇਹਨੇ ਇਹ ਰਵੱਈਆ ਜਾਰੀ ਰੱਖਿਆ ਤਾਂ ਇਹ ਸੰਘਰਸ਼ ਹੋਰ ਤਿੱਖਾ ਹੋਊਗਾ।
ਆਪਣੇ ਪੈਸੇ ਦੀ ਕਮਾਈ ਨੂੰ ਜਾਰੀ ਰੱਖ ਕੇ ਉਹ ਸੈਂਟਰ ਸਰਕਾਰ ਦਾ ਤੇ ਉਹਨਾਂ ਕਾਰਪੋਰੇਟ ਘਰਾਣਿਆਂ ਦਾ ਸਾਥ ਦੇ ਰਿਹਾ ਹੈ, ਨਾ ਕਿ ਆਪਣੇ ਅਧਿਕਾਰੀ ਜਾਂ
ਇਸ ਕਰਕੇ ਆਹ ਸੰਘਰਸ਼ ਨੂੰ ਅਸੀਂ ਜਿਹੜਾ ਹੈਗਾ ਅੱਜ ਜਾਰੀ ਰੱਖ ਰਹੇ ਹਾਂ।
ਹਾਂਜੀ ਪ੍ਰਧਾਨ ਜੀ, ਕੀ
ਕਿਸੇ ਵੀ ਅਦਾਰੇ 'ਚ।
ਮੈਂ
ਮਕਸਦ ਮੁੱਦੇ?
ਉਹ ਆਪਣੇ ਵਾਸਤੇ ਕੋਈ ਉਹਨਾਂ ਦੀ ਸੁਵਿਧਾ ਨਹੀਂ।
ਮਨੋਹਰ ਸਿੰਘ, ਬੀਜੇਪੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦਾ ਆਗੂ ਹਾਂ ਜੀ, ਪਿੰਡ ਮੇਰਾ ਸਿੱਖਵਾਲਾ।
ਸਭ ਤੋਂ ਪਹਿਲਾਂ ਉਹਨਾਂ ਦਾ ਇਰਾਦਾ ਸਿਰਫ ਰਿਸ਼ਵਤਖੋਰੀ ਤੇ ਅੱਗੇ ਤਰੱਕੀਆਂ ਲੈਣ ਦਾ ਇਹੀ ਬਣਿਆ।
ਅਸੀਂ ਅੱਜ ਇੱਥੇ ਝੋਨੇ ਦੀ ਜਿਹੜੀ ਖਰੀਦ ਹੈ ਉਹ ਬੰਦ ਹੋ ਗਈ, ਇਸ ਕਰਕੇ ਅਸੀਂ ਜਾਮ ਲਾਇਆ।
ਇਹੀ ਹਾਲ ਆਪਣੇ ਜੋ ਵੋਟਾਂ ਨਾਲ ਆਪਾਂ ਲੀਡਰ ਬਣਾਉਂਦੇ ਆ ਪੰਜਾਬ ਸਰਕਾਰ, ਇੱਥੋਂ ਤੱਕ ਕਿ ਆਪਾਂ ਕੋਈ ਆਪਣਾ ਇੱਕ ਮੈਂਬਰ ਵੀ ਬਣਾ ਲਈਏ ਵੋਟਾਂ ਪਾ ਕੇ, ਜਦੋਂ ਜਿੱਤ ਜਾਂਦਾ ਉਸ ਤੋਂ ਬਾਅਦ ਉਹਦਾ ਉਹ ਰਵੱਈਆ ਨਹੀਂ ਰਹਿੰਦਾ ਜੋ ਪਹਿਲਾਂ ਹੁੰਦਾ ਹੈ।
ਇਦੋਂ ਪਰਸੋਂ ਵੀ ਅਸੀਂ ਪਹਿਲਾਂ ਅਸੀਂ ਲੰਬੀ ਤਹਿਸੀਲ ਅੱਗੇ ਧਰਨਾ ਲਾਇਆ ਸੀਗਾ ਤੇ ਅਧਿਕਾਰੀਆਂ ਨੇ ਸਾਨੂੰ ਵਿਸ਼ਵਾਸ ਦਿੱਤਾ ਸੀਗਾ ਵੀ ਅਸੀਂ ਕੱਲ੍ਹ ਨੂੰ ਹੀ ਖਰੀਦ ਸ਼ੁਰੂ ਕਰ ਦਿਆਂਗੇ, ਪਰ ਉਹ ਜਿਹੜੀ ਖਰੀਦ ਨਾ ਸ਼ੁਰੂ ਕਰਕੇ ਸਾਨੂੰ ਖੱਜਲ ਖੁਆਰ ਕਰ ਰਹੇ ਹੈ ਤੇ ਝੋਨੇ ਤੇ ਸਾਡੇ ਕੋਲੋਂ ਵੱਟੇ ਦੀ ਯਾਨੀ ਚਾਰ ਕਿਲੋ ਪੰਜ ਕਿਲੋ ਕਹਿੰਦੇ ਆ ਵੀ ਸਾਨੂੰ ਝੋਨਾ ਕਟਾਓ ਕੁਆਂਟਲ ਮਗਰ, ਫਿਰ ਅਸੀਂ ਤੁਹਾਡੀ ਖਰੀਦ ਸ਼ੁਰੂ ਕਰਾਂਗੇ।
ਤੇ ਸਰਪੰਚ, ਉਦੋਂ ਗਾਂਹ ਵੀਡੀਓ ਦਫ਼ਤਰ, ਡੀਸੀ, ਸਾਰੇ ਆਪਾਂ ਜਿਵੇਂ ਜਿਵੇਂ ਗਾਂਹ ਜਾਂਦੇ ਆ, ਇਹ ਸਾਰੀ ਲੁੱਟ ਦਾ ਹੀ ਕੇਂਦਰ ਬਣੀ ਹੈ। ਜੇ ਕੋਈ ਤੀਜੀ ਧਿਰ ਖੜੀ ਹੁੰਦੀ ਆ ਵੋਟਾਂ 'ਚ, ਉਹਨੂੰ ਆਪਣੇ ਕੋਈ ਲੋਕ ਜਿਤਾਉਂਦੇ ਆ, ਦੂਜੇ ਇਲਾਕੇ ਵਾਲੇ ਕੋਈ ਹੋਰ, ਉਹ ਵੀ ਜਾ ਕੇ ਇੱਕ ਸਾਲ ਛੇ ਮਹੀਨੇ ਬਾਅਦ ਇਹਨਾਂ ਪਾਰਟੀਆਂ ਦੇ ਵਿੱਚ ਰਲ ਕੇ ਸਮਰਥਨ ਦੇ ਕੇ ਉਹੀ ਰੰਗ ਫੇਰ ਵਿਖਾ ਦਿੰਦੇ ਆ।
ਸਰਕਾਰੀ ਖਰੀਦ ਤੋਂ ਇਹ ਭੱਜ ਗਏ। ਅੱਜ ਵੀ ਸਾਡੀ ਇੱਥੇ ਨਾਇਬ ਸਾਹਿਬ ਦੇ ਉੱਥੇ ਗੱਲਬਾਤ ਹੋਈ ਸੀ, ਅਧਿਕਾਰੀ ਸੱਦੇ ਗਏ ਸੀ, ਪਰ ਉਹਨਾਂ ਨੇ ਕੋਈ ਸਾਨੂੰ ਲੜ ਪੱਲਾ ਨਹੀਂ ਫੜਾਇਆ।
ਆਪਾਂ ਨੂੰ ਆਪਣੇ ਸ਼ਹੀਦਾਂ ਨੇ, ਸ਼ਹੀਦ ਭਗਤ ਸਿੰਘ ਨੇ, ਕਰਤਾਰ ਸਿੰਘ ਸਰਦਾਰ ਸਿੰਘ ਸਰਾਭਾ ਨੇ, ਇਹਨਾਂ ਨੇ ਜਾਨਾਂ ਵਾਰ ਕੇ ਵੋਟ ਰਾਜ ਦਾ ਅਧਿਕਾਰ ਦਵਾਇਆ ਸੀ।
ਉਹ ਉਹੀ ਗੱਲ ਕਰ ਰਹੇ ਜਿਹੜੀ ਬਾਰ-ਬਾਰ, ਹਾਂਜੀ ਖਰੀਦ ਸ਼ੁਰੂ ਹੈ, ਪਰ ਕੋਈ ਖਰੀਦ ਸ਼ੁਰੂ ਨਹੀਂ।
ਉਹੀ ਆਪਣੇ ਕੋਲ ਇੱਕ ਅਧਿਕਾਰ ਸੀ ਲੋਕਤੰਤਰ ਦਾ, ਪਰ ਉਹਦਾ ਵੀ ਇਹਨਾਂ ਨੇ ਇੰਨਾ ਮਿਸਯੂਜ਼ ਕਰਕੇ ਇੰਨਾ ਉਹਨੂੰ ਗੰਧਲਾ ਕਰਤਾ ਕਿ ਬਿਲਕੁਲ ਵਿਸ਼ਵਾਸ ਆਪਣਾ ਅੱਜ ਦੀ ਘੜੀ ਇਸ ਤੋਂ ਉੱਠ ਚੁੱਕਿਆ ਹੈ।
ਜਿਹੜੇ ਅਸੀਂ ਕਿਸਾਨ ਵੀਹ ਵੀਹ ਪੱਚੀ ਪੱਚੀ ਦਿਨਾਂ ਤੋਂ ਉੱਥੇ ਬੈਠੇ ਹੈ, ਉਹ ਸਾਡੇ ਅੱਜ ਧਰਨੇ ਦੇ ਵਿੱਚ ਅੱਜ ਵੀ ਸ਼ਾਮਲ ਹੈ। ਜਿਹੜੇ ਅਸੀਂ ਕਿਸਾਨ ਲੈ ਕੇ ਆਏ, ਜਿਨ੍ਹਾਂ ਦੇ ਕੋਈ ਖਰੀਦ ਨਹੀਂ ਹੋਈ ਤੇ ਉਹਨਾਂ ਤੋਂ ਕਾਟੇ ਦੀ ਗੱਲ ਕਰ ਰਹੇ ਹੈ।
ਜੇ ਆਪਾਂ ਕੋਈ ਜਿੱਤ ਬਣਾਉਣੀ ਹੈ ਤਾਂ ਆਪਾਂ ਨੂੰ ਆਪਣੇ ਏਕੇ ਦੀ ਤੇ ਆਪਣੇ ਕਿਸਾਨ ਯੂਨੀਅਨ ਦੇ ਝੰਡੇ ਦੀ ਯਕੀਨੀ ਬਣਾਉਣੀ ਪਊਗੀ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਕੰਮ ਆਪਣਾ ਜਾਰੀ ਰਹੂਗਾ।
ਪੰਜਾਬ ਸਰਕਾਰ ਦਾ ਰਵੱਈਆ ਜਿਹੜਾ ਕਿਸਾਨਾਂ ਪ੍ਰਤੀ ਬਹੁਤ ਹੀ ਮਾੜਾ ਹੈ, ਉਹ ਸੰਜੀਦਾ ਨਹੀਂ। ਨਾ ਕੋਈ ਕੈਪਟਨ ਸਰਕਾਰ ਤੇ ਕੇਂਦਰ ਸਰਕਾਰ ਨੇ ਤਾਂ ਸਾਡੇ ਕਾਲੇ ਕਾਨੂੰਨ ਲਿਆ ਕੇ ਸਾਨੂੰ ਖੇਤੀ ਚੋਂ ਬਾਹਰ ਕੱਢਣ ਦਾ ਤਹੱਈਆ ਕੀਤਾ ਹੋਇਆ ਹੈ। ਇਸ ਕਰਕੇ ਸਾਨੂੰ ਮਜਬੂਰਨ ਸੜਕਾਂ ਦੇ ਉੱਤੇ ਆਉਣਾ ਪਿਆ।
ਵੈਸੇ ਤਾਂ ਮੇਰੇ ਤੋਂ ਤੁਸੀਂ ਸਾਰੇ ਸੀਨੀਅਰ ਹੋ, ਸਾਰੇ ਸਤਿਕਾਰਯੋਗ ਹੋ, ਪਰ ਫਿਰ ਵੀ ਆਪਾਂ ਨੂੰ ਅੱਜ ਇਹ ਲੋੜ ਹੈ ਕਿ ਜਿਹੜੇ ਆਪਣੇ ਕੋਈ ਕਿਸਾਨ, ਮਜ਼ਦੂਰ, ਦੁਕਾਨਦਾਰ, ਜਿਨ੍ਹਾਂ ਨੂੰ ਕੋਈ ਭੁਲੇਖਾ ਹੈ ਵੀ ਕਿਸੇ ਵੀ ਤਰੀਕੇ ਦਾ, ਜਾਂ ਉਹ ਇਹ ਸੋਚਦੇ ਆ ਵੀ ਆਪਣੀ ਲੜਾਈ ਤਾਂ ਲੜੀ ਜਾਂਦੇ ਆ, ਉਹਨਾਂ ਤੱਕ ਆਪਾਂ ਪਹੁੰਚ ਕਰੀਏ, ਉਹਨਾਂ ਨੂੰ ਨਾਲ ਜੋੜੀਏ, ਕਿਸੇ ਨਾ ਕਿਸੇ ਤਰੀਕੇ ਨਾਲ ਉਹ ਆਪਣੇ ਨਾਲ ਆਉਣ, ਫਿਰ ਹੀ ਆਪਾਂ ਇਹ ਵੱਡੀ ਲੜਾਈ ਜਿੱਤ ਸਕਦੇ ਹਾਂ।
ਐਡੀਆਂ ਐਡੇ ਵੱਡੇ ਸਾਨੂੰ ਇਹ ਸੰਘਰਸ਼ ਕਰਨੇ ਪੈ ਰਹੇ ਹੈ। ਸਾਨੂੰ ਖੇਤੀ ਕਰਨ ਖੇਤੀ ਚੋਂ ਬਾਹਰ ਕੱਢਣ ਦਾ ਇਹਨਾਂ ਦਾ ਨਿਸ਼ਾਨਾ ਹੈ ਅਸਲ, ਕਿਉਂਕਿ ਸਾਨੂੰ ਜਿਹੜੀ ਨਾ ਇਹ ਐਮ ਐਸ ਪੀ ਦਿੰਦੇ ਆ, ਨਾ ਛੇਤੀ ਸਾਡੀ ਫਸਲ ਚੱਕਦੇ ਆ, ਕਾਟਾ ਲਾਉਣ ਤੇ ਮਜਬੂਰ ਕਰਦੇ ਆ, ਖੱਜਲ ਖੁਆਰੀ ਕਰਦੇ ਆ ਤਰ੍ਹਾਂ ਤਰ੍ਹਾਂ ਦੀਆਂ। ਕਦੇ ਮੋਇਸਚਰ ਜ਼ਿਆਦਾ ਹੈ, ਜਿਹੜਾ ਹੁਣ ਮੌਸਮ ਚੱਲ ਰਿਹਾ, ਹੁਣ ਤਾਂ ਹੈ ਹੀ ਮਤਲਬ ਮੋਇਸਚਰ ਵਾਲਾ ਜ਼ਿਆਦਾ।
ਅੱਜ ਹੁਣ ਕੱਲ੍ਹ ਆਪਣਾ ਉੱਥੇ ਮੁਕਤਸਰ ਇੱਕ ਬੁਲਾਰਾ ਬੋਲਿਆ ਸੀ ਵੀ ਪਝੱਤਰ ਪਰਸੈਂਟ ਆਪਣਾ ਏਕਾ ਹੋ ਗਿਆ।
ਇਸ ਕਰਕੇ ਇਹਨਾਂ ਨੂੰ ਸਾਡੀ ਖਰੀਦ ਕਰਨ ਦੀ ਤਾਂ ਪਿਆ ਨਹੀਂ ਤੇ ਅੱਗੋਂ ਸਾਡੇ ਨੂੰ ਸਾਨੂੰ ਤੰਗ ਕਰਨ ਦਾ ਵਗੈਰਾ ਵੀ ਸਾਨੂੰ ਕਾਟਾ ਲੈ ਕੇ ਇਹਨਾਂ ਦੀ ਲੁੱਟ ਕਰੀ ਜਾਵੇ।
ਪਝੱਤਰ ਨਹੀਂ, ਇਹ ਸਾਰਾ ਦਸ ਪੰਦਰਾਂ ਪਰਸੈਂਟ ਹੈ। ਜੇ ਪਝੱਤਰ ਹੋ ਗਿਆ ਫਿਰ ਤਾਂ ਰੰਗ ਹੀ ਹੋਰ ਹੋਣਗੇ। ਇਹ ਗੱਲ ਆਪਾਂ ਨੂੰ ਸਮਝਣੀ ਪਊਗੀ।
ਸਾਨੂੰ ਖੇਤੀ ਅਸਲ ਸਾਡਾ ਇਹਨਾਂ ਦਾ ਮਕਸਦ ਪੰਜਾਬ ਦਾ ਤੇ ਕੇਂਦਰ ਸਰਕਾਰ ਦਾ ਸਾਡੀ ਖੇਤੀ ਖੋਹਣ ਦਾ ਹੈ, ਸਾਡੀ ਸਾਡੀ ਜ਼ਮੀਨਾਂ ਖੋਹਣ ਦਾ ਹੈ।
ਇਸ ਕਰਕੇ ਆ ਜਿਹੜੇ ਹੁਣ ਦੋ ਤਿੰਨ ਦਿਨ ਹੈ, ਇਹਦੇ 'ਚ ਆਪਣੀ ਹਜੇ ਨਰਮੇ ਵਾਲੀ ਬਿਜਾਈ ਵੀ ਰਹਿੰਦੀ ਹੈ, ਉਹ ਵੀ ਕਰਨੀ ਹੈ, ਤੇ ਬਾਕੀ ਜਿਹੜਾ ਅਦਾਰਿਆਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰੀਏ, ਵੱਧ ਤੋਂ ਵੱਧ ਦਾ ਜ਼ੋਰ ਲਾਈਏ ਕਿ ਜਿੰਨੇ ਵੀ ਆਪਣੇ ਨਾਲ ਕੋਈ ਕਿਸਾਨ ਆਪਣੇ ਜਿਹੜੇ ਕੋਈ ਭੁਲੇਖੇ 'ਚ ਬੈਠੇ ਆ, ਹਜੇ ਕਈਆਂ ਨੂੰ ਜਿਹੜੇ ਕੋਈ ਦਾ।
ਇਹ ਇਸੇ ਕਰਕੇ ਤਿੰਨ ਕਾਲੇ ਕਾਨੂੰਨ ਲਿਆਂਦੇ, ਇਸੇ ਤਹਿਤ ਸਾਡਾ ਝੋਨਾ ਨਹੀਂ ਵਿਕ ਰਿਹਾ, ਸਾਡੀ ਕਣਕ ਨੂੰ ਵੀ ਇਹ ਇਸੇ ਤਰ੍ਹਾਂ ਖੱਜਲ ਖਰਾਬ ਕਰਨਗੇ। ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਜਿਹੜੇ ਕਾਲੇ ਕਾਨੂੰਨ ਇਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਜਿਵੇਂ ਦਿੱਲੀ ਜਾਣ ਦਾ ਸਾਡਾ ਇਹ ਤਈਆ।
ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।